ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ ਵਿੱਚ, ਇਹ ਬਾਰ ਇਨਕਲੇਵ ਹੈ ਜੀ। ਆਪਣੇ ਨਾਲ ਬਾਈ ਜੀ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਇਹਨਾਂ ਦਾ ਆਪਣਾ ਕੰਟੈਕਟ ਕਿਵੇਂ ਹੋਇਆ ਤੇ ਸਭ ਤੋਂ ਵੱਡੀ ਗੱਲ ਇਹਨਾਂ ਦਾ ਮਟੀਰੀਅਲ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਤੁਹਾਨੂੰ ਆਪਣੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਮੈਂ ਨਾ YouTube ਦੇਖ ਰਿਹਾ ਸੀ ਤੁਹਾਡਾ ਇੱਕ ਦਿਨ, ਅਤੇ ਮੈਂ ਉੱਥੋਂ ਤੁਹਾਡੀ ਵੀਡੀਓ ਦੇਖੀ ਅਤੇ ਮੈਨੂੰ ਠੀਕ ਲੱਗਿਆ, ਅਤੇ ਮੈਂ ਉਹ ਦੇਖ ਕੇ ਮੈਂ ਸੋਚਿਆ ਵੀ ਇੱਕ ਵਾਰ ਚਲੋ ਆਪਾਂ ਗੱਲ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਮੈਂ ਤੁਹਾਡੇ ਫੋਨ 'ਤੇ ਗੱਲ ਵੀ ਕੀਤੀ, ਅਤੇ ਫਿਰ ਮੈਂ ਇੱਥੇ ਵੀ ਪਤਾ ਕੀਤਾ ਲੋਕਲ, ਅਤੇ ਪਾਵਿਆਂ ਦਾ ਮੈਂ ਦੇਖਿਆ ਵੀ ਪਾਵਿਆਂ ਦਾ ਵੀ ਇੱਥੇ ਵੀ ਪਤਾ ਕਰਿਆ, ਸਾਡੇ ਇੱਥੇ ਸਰਹਿੰਦ ਰੋਡ 'ਤੇ ਬਹੁਤ ਬਣਾਉਂਦੇ ਆ।
ਗੱਲ ਕੀਤੀ, ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅਤੇ ਮੈਂ ਇੱਥੇ ਮਟੀਰੀਅਲ ਦੇਖਿਆ, ਮੈਨੂੰ ਇੰਨਾ ਮਟੀਰੀਅਲ ਲੱਗਿਆ ਨਹੀਂ ਜਿਵੇਂ ਤੁਸੀਂ ਦੱਸ ਰਹੇ ਸੀਗੇ। ਅਤੇ ਮੈਂ ਫਿਰ ਆ ਖੁਦ ਜਾ ਕੇ ਤੁਹਾਡੇ ਉੱਥੇ ਮਟੀਰੀਅਲ ਦੇਖਿਆ, ਮੈਨੂੰ ਅੱਛਾ ਲੱਗਿਆ ਪਾਵਾ ਤੁਹਾਡਾ ਇੰਨੀ ਕੁਆਲਿਟੀ ਵਾਈਜ਼।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਤੁਸੀਂ ਇੱਕ ਮੈਨੂੰ ਇੱਥੇ ਪੁੱਛ ਰਹੇ ਸੀ, ਮੈਂ ਦੱਸ ਰਹੇ ਸੀ ਵੀ ਇਹ ਵੀਹ ਪੱਚੀ ਪੱਚੀ ਤੀਹ ਸਾਲ ਕਿਤੇ ਨਹੀਂ ਜਾਂਦਾ ਪਾਵਾ, ਅਤੇ ਤੁਸੀਂ ਕਹਿ ਰਹੇ ਸੀਗੇ ਵੀ ਇਹ ਲਾਈਫ ਟਾਈਮ ਹੀ ਹੈ ਤੁਹਾਡਾ ਪਾਵਾ ਲਾਈਫ ਟਾਈਮ।
ਕਿਤੇ ਨਹੀਂ ਜਾਂਦਾ ਜੀ, ਕਿਤੇ ਨਹੀਂ। ਹਾਂਜੀ ਹਾਂਜੀ ਹਾਂਜੀ।
ਜਿਹੜੇ ਇੱਥੇ ਲੋਕਲ ਉਹ ਕਹਿੰਦੇ ਵੀਹ ਪੱਚੀ ਸਾਲ ਕਿਤੇ ਨਹੀਂ ਜਾਊਗਾ। ਫਿਰ ਮੈਂ ਸੋਚਿਆ ਤੁਸੀਂ ਕਿਹਾ ਵੀ ਇਹ ਕੈਮੀਕਲ ਵਗੈਰਾ ਬਹੁਤ ਅੱਛਾ ਮਟੀਰੀਅਲ ਜਿਵੇਂ ਪਾ ਕੇ ਯੂਜ਼ ਕਰਦੇ ਆ, ਬਹੁਤ ਬਹੁਤ ਅੱਛਾ ਹੈ।
ਆਪਣਾ ਲਾਈਫ ਟਾਈਮ ਆ ਜੀ। ਬਾਕੀ ਤੁਸੀਂ ਦੇਖ ਲਿਆ ਹੋਣਾ ਜੀ ਆਪਣਾ ਮਟੀਰੀਅਲ, ਤੁਹਾਨੂੰ ਕੰਪੇਅਰ ਕਰਕੇ ਪਤਾ ਹੀ ਲੱਗ ਗਿਆ ਹੋਣਾ ਜੀ।
ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਮੈਨੂੰ, ਅਤੇ ਬਾਕੀ ਫਿਨਿਸ਼ਿੰਗ ਆਈ ਤਾਂ ਹੋਰ ਵੀ ਵਧੀਆ ਲੱਗੂਗਾ।
ਠੀਕ ਹੈ ਜੀ। ਹੋਰ ਵੀ ਵਧੀਆ ਲੱਗੂਗਾ।
ਹੁਣ ਵੀ ਅੱਛਾ ਲੱਗ ਰਿਹਾ ਬਾਬਾ ਦੇਖਣ ਤੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਹਾਂਜੀ, ਤੁਸੀਂ ਆਪਣੀ ਅੱਗੇ ਰੈਫਰੈਂਸ ਦੇਣਾ ਚਾਹੁੰਦੇ ਹੋ ਜੀ?
ਹਾਂ, ਜੇ ਜਿਵੇਂ ਕੋਈ ਮੇਰੇ ਕੋਲ ਇੱਥੇ ਆਉਂਦਾ, ਕਈ ਵਾਰ ਮੇਰੇ ਹੁਣ ਸਾਈਟ ਚੱਲਦੇ ਰਿਹਾ ਕੰਮ, ਕਈ ਵਾਰ ਆਉਂਦਾ ਅਗਲਾ ਕਹਿੰਦਾ ਮੈਂ ਵਿਊ ਦੇਖ ਕੇ ਕਹਿੰਦਾ ਵੀ ਮੈਂ ਯਾਰ ਇੱਦਾਂ ਦਾ ਬਣਾਉਣਾ, ਅਤੇ ਫਿਰ ਉਹਨੂੰ ਕਹਾਂ ਜੇ ਪਾਵੇ ਲੱਗੇ ਵੇ ਬਈ ਦੱਸਾਂਗੇ ਵੀ ਇਹ ਭਈ ਉੱਥੇ ਜਾ ਕੇ ਦੇਖੋ, ਇੱਕ ਵਾਰ ਟਰਾਈ ਕਰੋ, ਬਹੁਤ ਅੱਛੇ ਵੇ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਵੀ ਤੁਸੀਂ ਉਹ ਬੰਦਾ ਆਪੇ ਦੇਖ ਲੈਂਦਾ ਵੀ ਲੱਗਿਆ ਵਾ ਮਟੀਰੀਅਲ, ਵੀ ਤੁਸੀਂ ਪਾਵੇ ਕਿੱਥੇ ਲਾਏ ਆ।
ਹਾਂਜੀ ਹਾਂਜੀ, ਪਤਾ ਲੱਗ ਜਾਂਦਾ।
ਉਹ ਫਿਰ ਦੱਸਾਂ ਬਣਾ ਤਾਂ ਇੱਥੇ ਵੀ ਰਹੇ, ਅਗਲਾ ਕਹਿੰਦਾ ਵੀ ਦੇਖ ਕੇ ਹੀ ਨਹੀਂ ਪਤਾ ਲੱਗਦਾ ਕਿਵੇਂ ਕਿਵੇਂ ਨਹੀਂ।
ਸਹੀ ਗੱਲ ਹੈ ਜੀ।
ਅਸੀਂ ਜ਼ਰੂਰ ਦੱਸਾਂਗੇ ਹੋਰਾਂ ਨੂੰ ਵੀ ਵੀ ਹਾਂ ਉਹ ਜਾਓ ਜ਼ਰੂਰ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਤੁਸੀਂ ਇੱਥੇ ਆਪਣਾ ਦੇਖ ਹੀ ਸਕਦੇ ਹੋ, ਜੇ ਆਪਣਾ ਮਟੀਰੀਅਲ ਵਿੱਚ ਕੋਈ ਗੱਲਬਾਤ ਆ ਤਾਂ ਹੀ ਆਪਾਂ ਇੱਥੇ ਪਟਿਆਲੇ ਵਿੱਚ ਪਹੁੰਚੇ ਆ। ਇਹਦੇ ਨਾਲ ਹੀ ਕਿਸੇ ਵੀ ਮੇਰੇ ਵੀਰ ਨੇ ਮੇਰੇ ਨਾਲ ਕੰਟੈਕਟ ਕਰਨਾ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। Bawa Pillar Store ਆ ਜੀ, ਭਵਾਨੀਗੜ੍ਹ, ਡਿਸਟ੍ਰਿਕਟ ਸੰਗਰੂਰ ਆ ਜੀ। ਨੰਬਰ ਮੇਰਾ ਵੀਡੀਓ ਦੇ ਨੀਚੇ ਚੱਲ ਹੀ ਰਿਹਾ, ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਇੱਕ ਚੌਦਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।